ਤਸਵੀਰਾਂ ਤੁਹਾਨੂੰ ਨਕੋਦਰ ਦੇ ਕਰਤਾਰ ਨਗਰ ਦੀਆਂ ਦਿਖਾ ਰਹੇ ਹਾਂ। ਸ਼ੰਕਰ ਰੋਡ ਤੇ ਕਰਤਾਰ ਨਗਰ ਗੁਰਦੁਆਰਾ ਸਾਹਿਬ ਦੇ ਕੋਲ। ਮੇਰੇ ਪਿੱਛੇ ਤੁਸੀਂ ਇੱਕ ਮੋਟਰਸਾਈਕਲ ਦੇਖ ਰਹੇ ਹੋ। ਇਸ ਮੋਟਰਸਾਈਕਲ ਦੇ ਵਿੱਚ ਇੱਕ ਸੱਪ ਵੜ ਗਿਆ ਜੀ। ਜੀ ਹਾਂ, ਸੱਪ ਇਸ ਮੋਟਰਸਾਈਕਲ ਦੇ ਵਿੱਚ ਵੜ ਗਿਆ ਵਾ, ਜਿਹਨੂੰ ਕੱਢਣ ਲਈ ਮੇਰੇ ਵੀਰ ਆਏ ਨੇ ਚੱਕ ਮਗਲਾਣੀ ਤੋਂ, ਚੱਕ ਮਗਲਾਣੀ ਤੋਂ ਆਏ ਨੇ। ਇਹਨਾਂ ਦਾ ਕਹਿਣਾ ਕਿ ਸੱਪ ਬੜਾ ਖਤਰਨਾਕ ਆ, ਜਿਨ੍ਹਾਂ ਦੇ ਘਰ ਵੜਿਆ। ਤੁਹਾਡੇ ਜੀ?
ਹਾਂਜੀ।
ਕੀ ਨਾਂ ਤੁਹਾਡਾ ਜੀ?
ਰਘਵਿੰਦਰ ਸਿੰਘ।
ਕਿੱਦਾਂ ਪਤਾ ਲੱਗਾ ਜੀ ਤੁਹਾਨੂੰ?
ਇੱਥੇ ਸਵੇਰੇ ਗੇਟ ਦੇ ਅੰਦਰ ਬੈਠਾ ਸੀਗਾ।
ਅੱਛਾ ਜੀ।
ਕੋਲ ਮੋਟਰਸਾਈਕਲ ਖੜ੍ਹਾ ਸੀਗਾ। ਜਦੋਂ ਗੇਟ ਖੋਲ੍ਹਿਆ ਤਾਂ ਮੋਟਰਸਾਈਕਲ ਵਿੱਚ ਵੜ ਗਿਆ।
ਮੋਟਰਸਾਈਕਲ।
ਚੈਨ ਕਵਰ ਦੇ ਵਿੱਚ ਆ।
ਤੇ ਫਿਰ ਇਹਨਾਂ ਦਾ ਨੰਬਰ ਤੁਹਾਡੇ ਕੋਲ ਹੈਗਾ ਸੀ?
ਹਾਂ ਜੀ, ਇਹਨਾਂ ਨੂੰ ਜਾਣਦੇ ਆ ਨਾ, ਇਹਨਾਂ ਦੇ ਪਿੰਡ ਦੇ ਆ।
ਇਹਨਾਂ ਦੇ ਅੱਛਾ, ਅੱਛਾ, ਅੱਛਾ।
ਭਾਈ ਸੀਗੇ, ਹਾਂ। ਹਾਂਜੀ।
ਉਹ ਗੱਲਬਾਤ ਕਰ ਲੈਂਦੇ ਆ। ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਬੰਟੀ ਹੈ ਜੀ, ਪਿੰਡ ਚੱਕ ਮਗਲਾਣੀ ਤੋਂ।
ਜੀ।
ਤੇ ਨਕੋਦਰ 'ਚ ਤਕਰੀਬਨ ਮੈਂ ਹਜ਼ਾਰਾਂ ਹੀ ਸੱਪ ਫੜ ਲਏ।
ਜੀ।
ਤਕਰੀਬਨ 14-15 ਸਾਲ ਤੋਂ ਮੈਂ ਸੱਪ ਫੜਨ ਦਾ ਕੰਮ ਕਰਦਾ, ਰੈਸਕਿਊ ਕਰਦਾ।
ਜੀ।
ਤੇ ਜਿਹੜਾ
ਤੁਹਾਡਾ ਕੋਈ ਫੋਨ ਨੰਬਰ ਸਾਡੇ ਦਰਸ਼ਕਾਂ ਤੱਕ ਹੋਵੇ।
ਫੋਨ ਨੰਬਰ ਮੇਰਾ 98883 98214। ਬੰਟੀ ਸੱਪਾਂ ਵਾਲਾ ਮੇਰੀ ਫੇਸਬੁੱਕ ਤੇ ਆਈਡੀ ਆ, ਸੱਪਾਂ ਵਾਲਾ ਬੰਟੀ ਇੰਸਟਾਗ੍ਰਾਮ ਆਈਡੀ ਆ ਮੇਰੀ। ਤੇ ਐਮਰਜੈਂਸੀ ਨੂੰ ਐਨੀ ਟਾਈਮ ਕਿਤੇ ਵੀ ਤੁਸੀਂ ਮੈਨੂੰ ਸੱਦ ਸਕਦੇ ਆ।
ਤੇ ਇਹਦੀ ਸੇਵਾ ਵੀ ਲੈਂਦੇ ਤੁਸੀਂ ਕੋਈ?
ਸੇਵਾ ਕੋਈ ਖੁਸ਼ੀ ਨਾਲ ਦੇਣਾ ਚਾਹੁੰਦਾ ਠੀਕ ਹੈ, ਨਹੀਂ ਤਾਂ ਗਰੀਬ ਆਦਮੀ ਨੂੰ ਫ੍ਰੀ ਆਫ ਕਾਸਟ ਆ।
ਤੇ ਜਿਹੜਾ ਇਹ ਮੋਟਰਸਾਈਕਲ ਦੇ ਵਿੱਚ ਆਪਾਂ ਸੱਪ ਤੁਸੀਂ ਕਹਿੰਦੇ ਆ, ਇਹ ਸੱਪ ਤੁਸੀਂ ਦੇਖਿਆ?
ਹਾਂਜੀ, ਮੈਂ ਦੇਖਿਆ ਹੈ। ਆਪਣਾ ਇਹ ਜਿਹੜਾ ਕੋਬਰਾ ਸੱਪ ਹੈ, ਸਪੈਕਟੀਕਲਡ ਕੋਬਰਾ, ਬਹੁਤ ਜ਼ਹਿਰੀਲਾ ਆ ਤੇ ਕਾਫੀ।
ਕਿੰਨਾ ਕੁ ਖਤਰਨਾਕ ਹੁੰਦਾ ਜੀ?
ਖਤਰਨਾਕ, ਤਕਰੀਬਨ ਉੱਤਰੀ ਭਾਰਤ ਦਾ ਦੂਜੇ ਨੰਬਰ ਤੇ ਜ਼ਹਿਰੀਲਾ ਸੱਪ ਆਉਂਦਾ ਆ ਆਪਣੇ ਕਾਮਨ ਕਰੈਤ ਤੋਂ ਬਾਅਦ, ਤੇ ਬਹੁਤ ਜ਼ਹਿਰੀਲਾ, ਜਾਨ ਮਾਲ ਦਾ ਕਾਫੀ ਨੁਕਸਾਨ ਇਹ ਕਰਦਾ।
ਤੇ ਇਹਨੂੰ ਕਿਸ ਤਰ੍ਹਾਂ ਤੁਸੀਂ ਫੜਦੇ ਆ, ਕਿਸ ਤਰ੍ਹਾਂ ਫੜਦੇ ਆ?
ਇਹਦੇ ਨਾਲ ਆਪਾਂ ਹਜੇ ਤਾਂ ਜਿੱਦਾਂ ਘਰੇਲੂ ਆਪਾਂ ਨੂੰ ਵਾਈਪਰ ਵਗੈਰਾ ਮਿਲ ਜਾਂਦਾ, ਇਹਨੂੰ ਪੂਰਾ ਸੇਫਲੀ ਰਹਿ ਕੇ ਤੇ ਫੇਰ ਹੀ ਆਪਾਂ ਫੜਨ ਦੀ ਕੋਸ਼ਿਸ਼ ਕਰਦੇ ਹਾਂ। ਤਕਰੀਬਨ ਮੈਨੂੰ 14-15 ਸਾਲ ਦਾ ਤਜਰਬਾ ਤੇ ਇਹਨੂੰ ਸੇਫਲੀ ਫੜੀਦਾ।
ਕੀ ਨਾਂ ਦੱਸਿਆ ਤੁਸੀਂ?
ਮੇਰਾ ਬੰਟੀ ਸੱਪਾਂ ਵਾਲਾ, ਚੱਕ। ਇਹਨੂੰ ਫਿਰ ਜਿੱਦਾਂ ਖਾਲੀ ਥਾਵਾਂ ਹੁੰਦੀਆਂ, ਜਿੱਦਾਂ ਝੜੀਆਂ ਵਗੈਰਾ, ਜੰਗਲੀ ਏਰੀਆ, ਉਹਨਾਂ ਵਿੱਚ ਰਿਲੀਜ਼ ਕਰ ਦਈਦਾ ਕਿ ਦੁਨੀਆ ਵੀ ਸੇਫ ਰਵੇ ਤੇ ਜਿਹੜੇ ਜੰਗਲੀ ਜੀਵ ਇਹ ਵੀ ਸੇਫ ਰਹਿਣ।
ਬਿਲਕੁਲ ਜੀ, ਜੰਗਲੀ ਜੀਵ ਵੀ ਸੇਫ ਰਹਿਣੇ ਚਾਹੀਦੇ ਆ, ਇਹ ਵੀ ਆਪਣੇ ਕੁਦਰਤ ਦੀ ਨਿਆਮਤ ਹੀ ਆ।
ਬਿਲਕੁਲ ਜੀ।
ਖਰ ਜੀ, ਬੰਟੀ ਨੇ ਜਿਹੜਾ ਸੱਪ ਆ ਫੜ ਲਿਆ ਆ। ਸੱਪ ਕਹਿੰਦੇ ਬਹੁਤ ਜ਼ਹਿਰੀਲਾ ਸੀਗਾ। ਇੱਕ ਵਾਰੀ ਭਾਜੀ ਮਾੜਾ ਜਿਹਾ ਦਿਖਾ ਦਿਓ ਫੇਰ ਕੱਢ ਕੇ। ਹਾਂ, ਬਹੁਤ ਜ਼ਹਿਰੀਲਾ ਇਹ ਕੋਬਰਾ ਸੱਪ ਆ ਜੀ, ਕੋਬਰਾ। ਹਾਂ, ਫਨੀਅਰ ਸੱਪ ਆ, ਫਨੀਅਰ। ਇਹਨੇ ਫਨ ਵੀ ਖੜ੍ਹਾ ਕੀਤਾ ਸੀਗਾ। ਇਹ ਦੇਖਿਆ, ਹੁਣ ਇਹਨੂੰ ਪੈਕ ਕਰ ਲਓ ਜੀ, ਪੈਕ ਕਰ ਲਓ, ਪੈਕ ਕਰ ਲਓ। ਬਹੁਤ ਮਿਹਰਬਾਨੀ ਤੁਹਾਡੀ।
ਜੀ, ਪੈਕ ਹੋ ਗਿਆ ਜੀ ਹੁਣ?
ਹਾਂਜੀ, ਹੋ ਗਿਆ ਜੀ।
ਹੁਣ ਇਹ ਦੱਸੋ ਵੀ ਕਿੰਨਾ ਟਾਈਮ ਤੁਹਾਨੂੰ ਲੱਗਾ ਇੱਥੇ?
ਇੱਥੇ ਮੈਂ ਤਕਰੀਬਨ 8 ਕੁ ਵਜੇ ਤੋਂ ਆਇਆ ਹੋਇਆ ਜੀ।
ਜੀ।
ਤੇ ਮੋਟਰਸਾਈਕਲ ਦੇ ਵਿੱਚੋਂ ਜਿੱਦਾਂ ਕੱਢਣਾ ਬਹੁਤ ਜ਼ਿਆਦਾ ਔਖਾ ਸੀਗਾ, ਫਿਰ ਆਪਾਂ ਨੂੰ ਪਤਾ ਨਹੀਂ ਸੀਗਾ ਕਿਹੜੀ ਜਗ੍ਹਾ ਤੇ ਲੁਕਿਆ, ਉਹਨੂੰ ਦੇਖਣ ਲਈ ਸਾਰਾ ਕੁਝ ਆਪਾਂ ਨੂੰ ਖੋਲ੍ਹਣਾ ਪੈਣਾ ਸੀਗਾ ਮੋਟਰਸਾਈਕਲ। ਤੇ ਮੇਰੀ ਅਪੀਲ ਆ ਕਿ ਮੇਰਾ ਕੋਈ ਵੀਰ ਭਰਾ ਬਿਨਾਂ ਐਕਸਪੀਰੀਅੰਸ ਤੋਂ ਸੱਪਾਂ ਨੂੰ ਇੱਦਾਂ ਹੱਥ ਨਾ ਪਾਵੇ।
ਬਿਲਕੁਲ।
ਸਾਨੂੰ ਸੱਦੋ, ਅਸੀਂ ਫ੍ਰੀ ਆਫ ਕੋਸਟ ਫੜ ਕੇ ਤੁਹਾਡੇ ਜਾਵਾਂਗੇ।
ਜੀ, ਇੱਕ ਵਾਰੀ ਫਿਰ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੈਂ ਪਿੰਡ ਚੱਕ ਮੰਗਲਾਣੀ ਤੋਂ ਬੰਟੀ ਸੱਪਾਂ ਵਾਲਾ।
ਫੋਨ ਨੰਬਰ ਵੀ
ਤੇ ਫੋਨ ਨੰਬਰ ਮੇਰਾ 98883 98214।
ਤੋ ਇਹ ਸੀ ਜੀ ਬੰਟੀ ਸੱਪਾਂ ਵਾਲਾ ਚੱਕ ਮਗਲਾਣੀ ਤੋਂ, ਜਿਹੜਾ ਬੜਾ ਖਤਰਨਾਕ ਕੋਬਰਾ ਸੀ, ਇਹਨੇ ਫਨ ਵੀ ਖਿਲਾਰਿਆ। ਅਸੀਂ ਇਹ ਸਾਰੀ ਜਿਹੜੀ ਆ ਕੈਦ ਕੀਤੀ, ਕੈਮਰੇ ਦੇ ਵਿੱਚ ਇਹਨੂੰ ਕੈਦ ਕੀਤਾ ਵਾ। ਬੰਟੀ ਨੇ ਬੜੀ ਹਿੰਮਤ ਦੇ ਨਾਲ, ਇਹ ਇਹਨਾਂ ਦਾ ਕਹਿਣਾ ਦਾ 14-15 ਸਾਲ ਹੋ ਗਏ ਇਹਨਾਂ ਨੂੰ ਸੱਪਾਂ ਨੂੰ ਫੜਦੇ ਹੋਏ। ਤੇ ਤੁਹਾਡੇ ਘਰ ਆ ਜਾਵੇ, ਤੁਸੀਂ ਰਿਸਕ ਨਹੀਂ ਲੈਣਾ, ਬੰਟੀ ਨੂੰ ਇੱਕ ਫੋਨ ਕਰਨਾ। ਫੋਨ ਅਸੀਂ ਆਪਣਾ ਦੇ ਦਿੱਤਾ ਇਹਨਾਂ ਨੇ ਆਪਣਾ, ਫੜ ਕੇ ਤੇ ਜਿਹੜਾ ਇਹ ਇਹਨੂੰ ਹੋਰ ਦੂਰ ਕਿਤੇ ਜੰਗਲਾਂ ਦੇ ਵਿੱਚ ਛੱਡ ਆਉਣਗੇ, ਕਿਉਂਕਿ ਸੱਪ ਨੂੰ ਮਾਰਨਾ ਨਹੀਂ ਚਾਹੀਦਾ। ਕਹਿੰਦੇ ਜ਼ਿਆਦਾ ਤਾਂ ਆਪਾਂ ਜਿਹੜੇ ਘਰਾਂ ਦੇ ਵਿੱਚ ਆਪਾਂ ਮਾਰ ਦਿੰਦੇ ਆ, ਮਾਰਨਾ ਚਾਹੀਦਾ ਜੀ ਇਹਨਾਂ ਨੂੰ?
ਨਹੀਂ, ਬਿਲਕੁਲ ਨਹੀਂ, ਕਿਉਂਕਿ ਈਕੋਸਿਸਟਮ ਲਈ ਕੁਦਰਤ ਨੇ ਇਹਨਾਂ ਨੂੰ ਵੀ ਬਹੁਤ ਜ਼ਰੂਰੀ ਬਣਾਇਆ ਤੇ ਆਪਾਂ ਨੂੰ ਇਹਨਾਂ ਨੂੰ ਬਚਾਉਣਾ ਜੰਗਲੀ ਜੀਵਾਂ ਨੂੰ ਪਹਿਲਾ ਹੱਕ ਆ ਇਹਨਾਂ ਨੂੰ।
ਬਿਲਕੁਲ ਜੀ, ਜੰਗਲੀ ਜੀਵਾਂ ਨੂੰ ਬਚਾਉਣਾ ਆ। ਲੋਕੀ ਸੱਪਾਂ ਦੀ ਪੂਜਾ ਕਰਦੇ ਆ, ਨਾਗ ਦੇਵਤਾ ਦੀ ਪੂਜਾ ਕਰਦੇ ਆ, ਤੋ ਨਾਗ ਦੇਵਤਾ ਇਹਨਾਂ ਨੇ ਫੜ ਲਏ ਆ। ਤੋ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦੱਸਦੇ ਆ, ਕਰਤਾਰ ਨਗਰ ਗੁਰਦੁਆਰਾ ਸਾਹਿਬ ਕੋਲ ਸ਼ੰਕਰ ਰੋਡ ਨਕੋਦਰ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।